ਅੱਜ ਮਿੱਤਰੋ ਖੜੇ ਆ ਫਾਰਮ ਟਰੈਕ ਵਾਲਿਆਂ ਦੀ ਏਜੰਸੀ 'ਚ, ਸ਼ਹਿਰ ਫਰੀਦਕੋਟ ਦੇ ਵਿੱਚ। ਬਾਈਆਂ ਨੇ ਤਿੰਨ ਟਰੈਕਟਰ ਟਰੈਕਟਰਾਂ ਦੇ ਵਿੱਚ ਕੱਟੇ ਆ। ਸੋ ਲੈਨੇ ਆ ਜਾਣਕਾਰੀ ਕਿਹੜਾ ਕਿਹੜਾ ਮਾਡਲ ਆ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ।
ਸਭ ਤੋਂ ਪਹਿਲਾਂ ਬਾਈ ਆ ਜਿਹੜਾ ਮਹਿੰਦਰਾ ਦੋ ਸੌ ਪੈਂਹਠ ਡੀ ਆਈ, ਇਹ ਕਿਹੜਾ ਮਾਡਲ ਆ?
ਇਹ ਉੱਨੀ ਸੌ ਅਠਾਨਵੇਂ ਮਾਡਲ ਹੈ ਜੀ।
ਉੱਨੀ ਸੌ ਅਠਾਨਵੇਂ ਮਾਡਲ ਆ ਤੇ ਨੰਬਰ ਇਹਦਾ ਪੰਜਾਬ ਹੀ ਆ, ਪੀ ਬੀ ਬਾਈ, ਪੀ ਬੀ ਬਾਈ ਟਰੈਕਟਰ ਦਾ ਨੰਬਰ ਆ।
ਹਾਂਜੀ। ਪੰਜਾਬ ਦਾ ਨੰਬਰ ਹੈ ਜੀ।
ਟਰੈਕਟਰ ਬਾਕੀ ਬਾਈ ਰੰਗ ਪੇਂਟ ਦਾ ਦੱਸੋ।
ਸਾਰਾ ਰੀਜਨਲ ਹੈ ਜੀ।
ਫੁੱਲ ਗਾਰੰਟੀ ਆ ਬਾਈ?
ਹਾਂਜੀ।
ਠੀਕ ਆ, ਜਿਵੇਂ ਰੰਗ ਪੇਂਟ ਹੈ ਸਾਰਾ ਓਰੀਜਨਲ ਹੈ, ਸਾਰਾ ਓਰੀਜਨਲ ਰੰਗ ਪੇਂਟ ਆ ਟਰੈਕਟਰ ਦਾ, ਕੰਡੀਸ਼ਨ ਸਾਫ਼, ਮਤਲਬ ਛੋਟੇ ਜ਼ਿਮੀਂਦਾਰਾਂ ਤੇ ਵਧੀਆ।
ਬਹੁਤ ਵਧੀਆ ਜੀ।
ਟਾਇਰ ਦੱਸੋ ਇਹਦੇ ਕਿੰਨੇ ਕੁ ਬਾਈ?
ਨੱਬੇ ਪੈਸੇ ਟਾਇਰ ਹੈ ਜੀ।
ਕਿੰਨੇ?
ਨੱਬੇ ਪੈਸੇ।
ਨੱਬੇ ਪੈਸੇ ਚਾਰੇ ਟਾਇਰ ਹਨਾ, ਕਿਤੋਂ ਗਲਿਆ ਬਲਿਆ ਨਹੀਂ, ਪੂਰਾ ਸਾਫ਼ ਸੋਹਣਾ ਟਰੈਕਟਰ ਆ। ਕੰਡੀਸ਼ਨ ਵੇਖੋ ਤੁਸੀਂ ਟਰੈਕਟਰ ਦੀ, ਪੰਜਾਬ ਦਾ ਨੰਬਰ ਆ। ਬਾਕੀ ਬਾਈ ਸਮਾਨ ਇਹਦੇ ਨਾਲ ਕੀ ਕੁਝ ਆ?
ਸਮਾਨ ਇਹਦੇ ਨਾਲ ਡੰਡਾ ਹੈ ਜੀ।
ਡੰਡਾ ਹੈ ਨੀ?
ਡੰਡਾ ਹੈਗਾ, ਮਤਲਬ ਕਿ ਫੱਟੀ ਹੈ ਨਹੀਂ।
ਡੰਡਾ ਛਤਰੀ ਹੈਗੀ, ਫੱਟੀ ਹੈ ਨੀ ਗੀ।
ਹਾਂਜੀ।
ਠੀਕ ਆ ਬਾਈ। ਉਹ ਟਰੈਕਟਰ 'ਚ ਕੋਈ ਕਮੀ ਬਾਈ?
ਕੋਈ ਕਮੀ ਨਹੀਂ, ਭਾਵੇਂ ਵਾਹ ਕੇ ਚਲਾ ਕੇ ਦੇਖ।
ਇੰਜਨ ਗੇਅਰ ਦਾ ਵੀ ਚੰਗਾ।
ਹਾਂਜੀ।
ਅੱਛਾ, ਵਾਹ ਕੇ ਚਲਾ ਕੇ ਤੁਹਾਡੇ ਨਾਲ ਸੌਦਾ ਫੇਰ ਕਰ ਲੈਣ।
ਹਾਂਜੀ।
ਡਾਕੂਮੈਂਟ ਕਾਗਜ਼ ਪੱਤਰ ਪੂਰੇ ਸਾਰੇ?
ਪੂਰੇ ਜੀ।
ਡਿਮਾਂਡ ਦੱਸੋ ਬਾਈ ਕਿੰਨੀ ਆ?
ਇੱਕ ਲੱਖ ਤੇ ਸੱਤਰ ਹਜ਼ਾਰ।
ਇੱਕ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆ। ਬਾਕੀ ਬਾਈ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਹਾਂਜੀ, ਮਾਨਤਾਨ ਹੋ ਜੂਗਾ ਜੀ।
ਫੁੱਲ ਮਾਨਤਾਨ ਹੋਊਗਾ।
ਹਾਂਜੀ।
ਠੀਕ ਆ, ਫੁੱਲ ਮਾਨਤਾਨ ਹੋਊਗਾ ਬਾਈ ਜਿਹੜਾ ਕਰਕੇ ਆਊਗਾ ਵੀਡੀਓ ਨੂੰ ਸ਼ੇਅਰ। ਬਾਕੀ ਅੱਗੇ ਆ ਗਿਆ ਸੋਨਾਲੀਕਾ ਡੀ ਆਈ ਸੱਠ, ਇਹ ਕਿਹੜਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੋਇਆ।
ਦੋ ਹਜ਼ਾਰ ਇੱਕ ਮਾਡਲ ਦਾ,
ਪਾਵਰ ਸਟੀਅਰਿੰਗ ਹੋਇਆ ਵਾ ਜੀ।
ਪਾਵਰ ਸਟੀਅਰਿੰਗ ਹੋਇਆ ਵਿਆ। ਨੰਬਰ ਇਹ ਵੀ ਪੰਜਾਬ ਹੀ ਆ।
ਨੰਬਰ ਪੰਜਾਬ ਆ ਜੀ।
ਠੀਕ ਆ, ਪੰਜਾਬ ਦਾ ਨੰਬਰ ਆ। ਤੇ ਰੰਗ ਪੇਂਟ ਦੀ ਗੱਲ ਕਰੀਏ ਬਾਈ?
ਸਾਰਾ ਰੀਜਨਲ ਹੈ ਜੀ।
ਰੰਗ ਪੇਂਟ ਸਾਰਾ ਰੀਜਨਲ ਆ। ਟਾਇਰ ਬਾਈ ਇਹਦੇ
ਟਾਇਰ ਇਹਦੇ ਪੰਤਾਲੀ ਪੈਸੇ ਹੈ ਜੀ।
ਚਾਰੇ ਟਾਇਰ ਹਨਾ, ਚਾਰੇ ਪੰਤਾਲੀ ਪੈਸੇ ਟਾਇਰ ਆ।
ਹਾਂਜੀ।
ਬਾਕੀ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ। ਇਹਦੇ ਨਾਲ ਸਮਾਨ ਪੂਰਾ, ਡੰਡਾ ਫੱਟੀ ਛਤਰੀ?
ਹਾਂਜੀ, ਇਹ ਸਮਾਨ ਪੂਰਾ ਜੀ।
ਠੀਕ ਆ ਜੀ, ਸਮਾਨ ਇਹਦੇ ਨਾਲ ਪੂਰਾ ਮਿੱਤਰੋ, ਡੰਡਾ ਫੱਟੀ ਛਤਰੀ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਰੈਕਟਰ ਪੂਰਾ ਸਾਫ਼ ਆ। ਬਾਕੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਲਿਆ ਸਕਦੇ ਹੋ, ਟਰੈਕਟਰ ਵਾਹ ਕੇ ਚਲਾ ਕੇ ਲਿਆ ਸਕਦੇ ਹੋ, ਮਾਲਕ ਵੀਰ ਦੀ ਫੁੱਲ ਗਾਰੰਟੀ ਆ। ਬਾਕੀ ਬਾਈ ਇਹਦੀ ਡਿਮਾਂਡ ਦੱਸੋ। ਦੋ ਲੱਖ ਪੈਂਤੀ ਹਜ਼ਾਰ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ
ਮਾਨਤਾਨ ਜ਼ਰੂਰ ਕਰਾਂਗੇ ਜੀ ਫੁੱਲ।
ਫੁੱਲ ਮਾਨਤਾਨ ਹੋਊਗਾ।
ਹਾਂਜੀ।
ਠੀਕ ਆ, ਫੁੱਲ ਮਾਨਤਾਨ ਹੋਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਸਮਾਨ ਇਹਦੇ ਨਾਲ ਪੂਰਾ, ਡੰਡਾ ਫੱਟੀ ਛਤਰੀ, ਕਾਗਜ਼ ਪੱਤਰ ਵੀ ਪੂਰੇ ਆ।
ਪੂਰਾ ਸਮਾਨ, ਪੂਰੇ ਕਾਗਜ਼ ਪੱਤਰ।
ਠੀਕ ਆ, ਇੱਧਰ ਆ ਗਿਆ ਫੋਰਡ ਛੱਤੀ ਤੀਹ, ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਮਾਡਲ ਹੈ ਜੀ ਪੂਰਾ।
ਪੂਰਾ ਦੋ ਹਜ਼ਾਰ ਮਾਡਲ, ਟਾਇਰ ਜਮਾਂ ਨਵੇਂ ਮਗਰਲੇ, ਮੂਹਰਲੇ ਅੱਧੇ ਗਾ ਨਾ, ਮਗਰਲੇ ਟਾਇਰ ਬਿਲਕੁਲ ਨਵੇਂ ਆ, ਮੂਹਰਲੇ ਟਾਇਰ ਅੱਧੇ ਆ।
ਟਾਇਰ ਮਗਰਲੇ ਜਮਾਂ ਨਵੇਂ। ਹਾਂਜੀ।
ਰੰਗ ਪੇਂਟ ਦਾ ਬਾਈ ਇਹ?
ਸਾਰਾ ਓਰੀਜਨਲ ਹੈ।
ਠੀਕ ਆ, ਸਾਰਾ ਰੀਨ ਵਾਲਾ ਫੋਰਡ ਛੱਤੀ ਤੀਹ ਟਰੈਕਟਰ ਆ ਬਾਈ, ਪੂਰਾ ਸੋਹਣਾ, ਕਿਤੋਂ ਨਹੀਂ ਗਲਿਆ ਪਲਿਆ। ਪੰਜਾਬ ਨੰਬਰ ਹੀ ਇਹ ਵੀ?
ਪੰਜਾਬ ਦਾ ਨੰਬਰ ਹੈ ਜੀ।
ਠੀਕ ਹੈ ਜੀ, ਪੰਜਾਬ ਦਾ ਨੰਬਰ ਆ, ਸੋਹਣਾ ਟਰੈਕਟਰ ਆ, ਕੰਡੀਸ਼ਨ ਪੂਰੀ ਸਾਫ਼ ਪਈ ਆ, ਇੰਜਨ ਗੇਅਰ ਦਾ ਪੂਰਾ ਚੰਗਾ ਨਾ, ਵਾਹ ਕੇ ਲੈ ਜਾਣੇ ਵੀ।
ਇੰਜਨ ਗੇਅਰ ਦਾ ਪੂਰਾ ਓਕੇ। ਹਾਂਜੀ।
ਡਾਕੂਮੈਂਟ ਇਹਦੇ ਵੀ ਪੂਰੇ ਆ, ਇਹਦੇ ਨਾਲ ਵੀ ਡੰਡਾ ਫੱਟੀ ਛਤਰੀ, ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ ਬਾਈ।
ਪੂਰੇ ਆ ਜੀ। ਡੰਡਾ ਫੱਟੀ ਪੂਰਾ ਸਾਰਾ ਕੁਛ।
ਤੁਸੀਂ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਟਰੈਕਟਰ ਫੇਰ ਲਿਆ ਸਕਦੇ ਹੋ। ਇਹਦੀ ਡਿਮਾਂਡ ਦੱਸੋ ਬਾਈ।
ਦੋ ਲੱਖ ਨੱਬੇ ਹਜ਼ਾਰ।
ਦੋ ਲੱਖ ਨੱਬੇ ਹਜ਼ਾਰ ਡਿਮਾਂਡ ਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ
ਉਹਦਾ ਮਾਨਤਾਨ ਕਰ ਦਾਂਗੇ।
ਉਹਦਾ ਫੁੱਲ ਮਾਨਤਨ ਹੋਊਗਾ।
ਹਾਂਜੀ।
ਇਹ ਬਾਈ ਨੰਬਰ ਬੋਲ ਦਿਓ ਆਪਦਾ।
ਇਕਿਆਸੀ ਨੌ ਸੌ ਉਣਹੱਤਰ ਡਬਲ ਜ਼ੀਰੋ ਚਾਰ ਸੌ ਉਨਤਾਲੀ।
ਇਕਿਆਸੀ ਨੌ ਸੌ ਉਣਹੱਤਰ ਡਬਲ ਜ਼ੀਰੋ ਚਾਰ ਸੌ ਉਨਤਾਲੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਤਿੰਨਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਬਾਈ ਐਡਰੈਸ ਇੱਕ ਵਾਰੀ ਤੁਸੀਂ ਆਪ ਦੱਸ ਦਿਓ।
ਫਰੀਦਕੋਟ ਤੋਂ ਕੋਟਕਪੂਰਾ ਰੋਡ ਜੀ,
ਫਰੀਦਕੋਟ ਤੋਂ ਕੋਟਕਪੂਰਾ ਰੋਡ,
ਗੁਰਦੁਆਰਾ ਗੋਦੜੀ ਸਾਹਿਬ ਦੇ ਨੇੜੇ ਹੀ।
ਨੀਅਰ ਗੁਰਦੁਆਰਾ ਗੋਦੜੀ ਸਾਹਿਬ, ਉੱਥੇ ਫਾਰਮ ਟਰੈਕ ਵਾਲਿਆਂ ਦੀ ਏਜੰਸੀ 'ਚ ਮਿਲਣਗੇ ਟਰੈਕਟਰ ਹਨਾ।
ਗੋਦੜੀ ਸਾਹਿਬ, ਹਾਂਜੀ। ਹਾਂਜੀ।
ਠੀਕ ਆ। ਬਾਕੀ ਬਾਈ ਹੁਣ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਤੁਹਾਡੀ ਜ਼ਿੰਮੇਵਾਰੀ ਆ ਮਾਨਤਾਨ ਕਰਨ ਦੀ।
ਹਾਂਜੀ, ਜ਼ਰੂਰ ਜੀ।
ਠੀਕ ਆ ਬਾਈ, ਧੰਨਵਾਦ।